ਦੇਖੋ, ਸਾਡੇ ਮੈਂਬਰਾਂ ਨੇ ਵੋਟਾਂ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤਕਰੀਬਨ ਜਿਹੜਾ ਟੀਚਾ ਅਸੀਂ ਦਿੱਤਾ ਸੀ, ਉਸ ਵਿੱਚੋਂ 25% ਨੇ ਉਹ ਟੀਚਾ ਵੀ ਆਪਣਾ ਪੂਰਾ ਕੀਤਾ ਹੋਇਆ ਹੈ। ਪਰ ਸਰਕਾਰ ਕਿਉਂ ਨਹੀਂ ਇਹ ਵੋਟਾਂ ਬਣਾ ਰਹੀ? ਸਰਕਾਰ ਕਿਉਂ ਚੁੱਪ ਕਰਕੇ ਬੈਠੀ ਹੋਈ ਹੈ? ਸਾਡੇ ਮੈਂਬਰਾਂ ਤੇ ਛੱਡਿਆ ਹੋਇਆ ਵੀ ਉਹ ਬਣਾਉਣ ਤੇ ਬਣਾਉਣ, ਜਾਂ ਦੂਜੀ ਪਾਰਟੀ ਦੇ ਛੱਡਿਆ ਬਣਾਉਣ ਤੇ ਬਣਾਉਣ, ਨਹੀਂ ਬਣਾਉਣ ਤੇ ਨਾ ਬਣਾਉਣ। ਮੈਨੂੰ ਇਸ ਗੱਲ ਦੇ ਵਿੱਚ ਸਰਕਾਰ ਦੀ ਬੇਈਮਾਨੀ ਨਜ਼ਰ ਆਉਂਦੀ ਹੈ ਕਿ ਉਹ ਜਿਹੜਾ ਲੁੱਟ ਖਸੁੱਟ ਕਰਕੇ ਧੜਾ ਬੈਠਾ ਹੋਇਆ ਹੈ, ਜਿਹਦੇ 'ਚ ਉਹਨਾਂ ਦਾ ਇੱਕ ਮੈਂਬਰ ਉਹਨਾਂ ਦਾ ਮਿਨਿਸਟਰ ਵੀ ਹੈ, ਫਲਾਣ ਹੈ, ਇਹ ਸਾਰੇ ਬਿਲਕੁਲ ਨਹੀਂ ਚਾਹੁੰਦੇ ਕਿ ਵੋਟਾਂ ਆਵਣ। ਤੇ ਜਿਹੜੀ ਟੋਕਰੀ ਦਲ ਹੈਗਾ, ਇਹ ਬਿਲਕੁਲ ਇਲੈਕਸ਼ਨ ਕਰਾਉਣ ਦੇ ਹੱਕ ਵਿੱਚ ਨਹੀਂ ਹੈਗੇ। ਇਹਨਾਂ ਨੂੰ ਪਤਾ ਸਾਡਾ ਜੋ ਅਸੀਂ ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ, ਸਾਡਾ ਸਫਾਇਆ ਤੈਅ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੇ ਮੈਂਬਰਾਂ ਨੇ ਵੋਟਾਂ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤਕਰੀਬਨ ਜਿਹੜਾ ਟੀਚਾ ਅਸੀਂ ਦਿੱਤਾ ਸੀ, ਉਸ ਵਿੱਚੋਂ 25% ਨੇ ਉਹ ਟੀਚਾ ਵੀ ਆਪਣਾ ਪੂਰਾ ਕੀਤਾ ਹੋਇਆ ਹੈ। ਪਰ ਦੂਸਰੇ ਪਾਸੇ ਮੈਂ ਦੇਖ ਰਿਹਾ ਕਿ ਉਹਨਾਂ ਦੇ ਦੋ ਤ੍ਰੈ ਮੈਂਬਰਾਂ ਤੋਂ ਛੱਡ ਕੇ ਕੋਈ ਵੋਟ ਬਣਾ ਕੇ ਰਾਜੀ ਨਹੀਂ। ਤੀਸਰਾ ਮੈਂ ਇਹ ਦੇਖਿਆ ਕਿ ਜਿਹੜੀ ਸਰਕਾਰ ਹਿੰਦੁਸਤਾਨ ਦੀ ਅਸੈਂਬਲੀ ਦੀ ਇਲੈਕਸ਼ਨ ਹੋਵੇ, ਪਾਰਲੀਮੈਂਟ ਦੀ ਇਲੈਕਸ਼ਨ ਹੋਵੇ, ਕਾਰਪੋਰੇਸ਼ਨ ਦੀ ਇਲੈਕਸ਼ਨ ਹੋਵੇ, ਉਹ 3 ਮਹੀਨਿਆਂ ਦੇ ਵਿੱਚ ਵੋਟਾਂ ਬਣਾ ਕੇ ਤੇ ਇਲੈਕਸ਼ਨ ਕਰਾਉਣ ਵਾਸਤੇ ਤਿਆਰ ਹੁੰਦੀ ਹੈ। ਅੱਜ ਇਹਨਾਂ ਨੂੰ 4 ਮਹੀਨੇ ਹੋ ਗਏ ਨੇ ਔਰ ਮੈਨੂੰ ਉਮੀਦ ਹੈ ਕਿ ਜਿਸ ਹਿਸਾਬ ਨਾਲ ਲੱਗੇ ਹੋਏ ਨੇ, ਇੱਕ ਐਕਸਟੈਂਸ਼ਨ ਹੋਰ ਵੀ ਦੇਣਗੇ, 15 ਦਿਨ ਦੀ ਦੇਣ, 10 ਦਿਨ ਦੀ ਦੇਣ, ਇਹ ਦੇਣਗੇ। ਪਰ ਸਰਕਾਰ ਕਿਉਂ ਨਹੀਂ ਇਹ ਵੋਟਾਂ ਬਣਾ ਰਹੀ? ਸਰਕਾਰ ਕਿਉਂ ਚੁੱਪ ਕਰਕੇ ਬੈਠੀ ਹੋਈ ਹੈ? ਸਾਡੇ ਮੈਂਬਰਾਂ ਤੇ ਛੱਡਿਆ ਹੋਇਆ ਵੀ ਉਹ ਬਣਾਉਣ ਤੇ ਬਣਾਉਣ, ਜਾਂ ਦੂਜੀ ਪਾਰਟੀ ਦੇ ਛੱਡਿਆ ਬਣਾਉਣ ਤੇ ਬਣਾਉਣ, ਨਹੀਂ ਬਣਾਉਣ ਤੇ ਨਾ ਬਣਾਉਣ। ਮੈਨੂੰ ਇਸ ਗੱਲ ਦੇ ਵਿੱਚ ਸਰਕਾਰ ਦੀ ਬੇਈਮਾਨੀ ਨਜ਼ਰ ਆਉਂਦੀ ਹੈ ਕਿ ਉਹ ਜਿਹੜਾ ਲੁੱਟ ਖਸੁੱਟ ਕਰਕੇ ਧੜਾ ਬੈਠਾ ਹੋਇਆ ਹੈ, ਜਿਹਦੇ 'ਚ ਉਹਨਾਂ ਦਾ ਇੱਕ ਮੈਂਬਰ ਉਹਨਾਂ ਦਾ ਮਿਨਿਸਟਰ ਵੀ ਹੈ, ਫਲਾਣ ਹੈ, ਇਹ ਸਾਰੇ ਬਿਲਕੁਲ ਨਹੀਂ ਚਾਹੁੰਦੇ ਕਿ ਵੋਟਾਂ ਆਵਣ ਤਾਂ ਕਿ ਸਾਡੇ ਇੱਥੋਂ ਕਿਨਾਰਾ ਕਸ਼ੀ ਨਾ ਹੋ ਜਾਏ। ਕਿਨਾਰਾ ਕਸ਼ੀ ਇਹਨਾਂ ਦੀ ਤੈਅ ਹੈਗੀ, ਕਿਨਾਰਾ ਕਸ਼ੀ ਇਹਨਾਂ ਦੀ ਤੈਅ ਹੈ। ਔਰ ਵੋਟਾਂ ਬਣਾਉਣ ਦੇ ਜਿੰਨੇ ਸਾਡੇ ਮੈਂਬਰਾਂ ਨੇ ਜ਼ੋਰ ਲਾਇਆ, ਵੋਟਾਂ ਬਣਾ ਬੈਠੇ ਨੇ, ਹੋਰ ਵੀ ਬਣਾਉਣਗੇ। ਪਰ ਸਰਕਾਰ ਜਦ ਤੱਕ ਇਹ ਉੱਦਮ ਨਹੀਂ ਕਰੇਗੀ, ਇਸ ਕੰਮ ਨੂੰ ਆਪਣੇ ਜ਼ਿੰਮੇ ਨਹੀਂ ਲਏਗੀ, ਤਦ ਤੱਕ ਤੈਅਸ਼ੁਦਾ ਵੋਟਾਂ ਜਿਹੜੀਆਂ ਨੇ, ਉਹ ਬਣਨੀਆਂ ਮੁਸ਼ਕਲ। ਜਿਸ ਤੋਂ ਲੱਗਦਾ ਕਿ ਸ਼ਾਇਦ ਸਰਕਾਰ ਵੀ ਇਹਨਾਂ ਕਣ ਹਾਲੇ ਵੋਟਾਂ ਪਵਾਉਣ ਦੇ, ਇਲੈਕਸ਼ਨ ਕਰਾਉਣ ਦੇ ਹੱਕ ਵਿੱਚ ਨਹੀਂ ਹੈ। ये तो देखो जी, सरकार कितनी सुहृद है इलेक्शन कराने के लिए, ये तो नहीं मैं कह सकता, मैं एलिगेशन नहीं लगाता उनके ऊपर। वो तो कहेंगे हमने बनाने के ਕੀ ਹੋਇਆ। ਪਰ ਇਹਨਾਂ ਮੈਂਬਰਾਂ ਦੀ ਜਿਹੜੀ ਟੋਕਰੀ ਦਲ ਹੈਗਾ, ਇਹ ਬਿਲਕੁਲ ਇਲੈਕਸ਼ਨ ਕਰਾਉਣ ਦੇ ਹੱਕ ਵਿੱਚ ਨਹੀਂ ਹੈਗੇ। ਇਹਨਾਂ ਨੂੰ ਪਤਾ ਸਾਡਾ ਜੋ ਅਸੀਂ ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ, ਸਾਡਾ ਸਫਾਇਆ ਤੈਅ ਹੈਗਾ।